ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH. ਉਦਯੋਗਿਕ ਸਿਖਲਾਈ ਸੰਸਥਾ ਪਿੰਡ ਸਰਾਏ ਨਾਗਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਅਧੀਨ ਚੱਲ ਰਹੀ I T I ਸਰਾਏ ਨਾਗਾ ਵਿਖੇ ਖਸਤਾ ਹਾਲਤ ਵਿੱਚ ਬਿਲਡਿੰਗਾਂ ਹੋਣ ਕਰਕੇ ਕਿਸੇ ਸਮੇਂ ਵੀ ਪੜ੍ਹਨ ਵਾਲੇ ਵਿਦਿਆਰਥੀਆਂ ਦੀਆਂ ਜਾ ਸਕਦੀਆਂ ਹਨ ਕੀਮਤੀ ਜਾਨਾਂ। ਸਰਕਾਰ ਵੱਲੋਂ ਕਰੋੜਾਂ ਰੁਪਏ ਇਸ ਦੀ ਮੁਰੰਮਤ ਵਾਸਤੇ ਦੇਣ ਦੇ ਬਾਵਜੂਦ ਵੀ ਕਿਉਂ ਨਹੀਂ ਇਹਨਾਂ ਇਮਾਰਤਾਂ ਦੀ ਮੁਰੰਮਤੀ ਕੀਤੀ ਗਈ? ਆਖਰਕਾਰ ਬੱਚਿਆਂ ਦਾ ਜੇਕਰ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਬਰਾੜ ਪਰਿਵਾਰ ਹੋਵੇਗਾ ਜਾਂ ਸੰਬੰਧਿਤ ਸਟਾਫ। ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਵਿਖੇ ਕੇਂਦਰ ਸਰਕਾਰ ਵੱਲੋਂ ਉੱਨੀ ਸੌ ਬਾਹਠ ਵਿੱਚ ਉਦਯੋਗਿਕ ਸਿਖਲਾਈ ਸੰਸਥਾ ਸਥਾਪਿਤ ਕਰਨ ਦਾ ਹੁਕਮ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ ਇਸ ਸੰਸਥਾ ਦੀ ਉਸਾਰੀ ਕਰਨ ਦਾ ਆਰਡਰ ਦੋ ਹਜ਼ਾਰ ਅੱਠ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲੋਂ ਢਾਈ ਸੌ ਕਰੋੜ ਰੁਪਏ ਦੀ ਰਕਮ ਵੀ ਜਾਰੀ ਕੀਤੀ ਗਈ ਸੀ, ਪਰ ਇਸ ਸੰਸਥਾ ਦੀ ਉਸਾਰੀ ਨਾ ਕੀਤੇ ਜਾਣ ਕਾਰਨ ਬੈਂਕਾਂ ਵਿੱਚ ਪਿਆ ਪੈਸਾ ਵਿਆਜ ਸਮੇਤ ਸਵਾ ਤਿੰਨ ਸੌ ਕਰੋੜ ਬਣ ਚੁੱਕਾ ਹੈ ਅਤੇ ਉਸ ਸੰਸਥਾ ਦੀ ਪੈਸਾ ਨਾ ਲੱਗਣ ਕਰਕੇ ਇਸ ਸੰਸਥਾ ਦੀ ਜੋ ਹਾਲਾਤ ਹੈ, ਉਸ ਦਾ ਉੱਪਰ ਜ਼ਿਕਰ ਕੀਤਾ ਜਾ ਚੁੱਕਾ ਹੈ। ਦੂਸਰੇ ਪਾਸੇ ਇਸ ਸੰਸਥਾ ਵਿੱਚ ਪ੍ਰਿੰਸੀਪਲ ਤੋਂ ਬਿਨਾਂ ਸੰਸਥਾ ਦਾ ਸਟਾਫ ਵੀ ਪੂਰਾ ਨਹੀਂ ਹੈ ਅਤੇ ਨਾ ਹੀ ਇਸ ਵਿੱਚ ਕੋਈ ਸਫਾਈ ਸੇਵਕ ਅਤੇ ਚੌਕੀਦਾਰ ਵੀ ਨਹੀਂ ਹੈ। ਇਸ ਸੰਸਥਾ ਵਿੱਚ ਵੱਡੀ ਤਾਦਾਦ ਵਿੱਚ ਸਰਕਾਨਾ ਹੋਣ ਕਰਕੇ ਕਿਸੇ ਸਮੇਂ ਵੀ ਚੋਰ ਆਪਣੇ ਇਰਾਦਿਆਂ ਨੂੰ ਅੰਜਾਮ ਦੇ ਸਕਦੇ ਹਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਰ, ਕੀ ਨਾਮ ਹੈ ਜੀ ਤੇ ਕਿਸ ਅਹੁਦੇ ਤੇ ਬੈਠੇ ਹੋ ਤੁਸੀਂ?
ਮੇਰਾ ਲਾਲ ਚੰਦ ਨਾਂ ਹੈ ਜੀ।
ਜੀ।
ਪ੍ਰਿੰਸੀਪਲ ਬਤੌਰ ਸੇਵਾ ਨਿਭਾ ਰਿਹਾ ਮੈਂ।
ਠੀਕ। ਸਰ, ਇਹ I T I ਕਦੋਂ ਤੋਂ ਇੱਥੋਂ ਦੀ ਬਣੀ ਹੋਈ ਹੈ ਤੇ ਇਸ I T I ਵਾਸਤੇ ਹੁਣ ਤੱਕ ਕਿੰਨੀ ਗ੍ਰਾਂਟ ਆ ਚੁੱਕੀ ਹੈ, ਦੱਸੋਗੇ ਥੋੜ੍ਹਾ ਜਿਹਾ?
ਸਾਡੇ ਕੋਲੇ ਜੀ I T ਉੱਨੀ ਸੌ ਬਾਹਠ ਦੇ ਵਿੱਚ ਦਾਨ ਕੀਤੀ ਹੋਈ ਹੈ ਔਰ ਸਾਡੇ ਕੋਲੇ ਦੋ ਦੋ ਹਜ਼ਾਰ ਦਸ ਦੇ ਵਿੱਚ ਢਾਈ ਕਰੋੜ ਰੁਪਏ ਸੈਂਟਰ ਗੌਰਮੈਂਟ ਵੱਲੋਂ ਆਇਆ ਹੋਇਆ।
ਠੀਕ ਹੈ।
ਹਾਂਜੀ।
ਉਹ ਪੈਸਾ ਜਿਹੜਾ ਢਾਈ ਕਰੋੜ, ਹੁਣ ਤੱਕ ਢਾਈ ਕਰੋੜ ਹੀ ਆਇਆ ਬਾਹਠ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ?
ਹਾਂ, ਉਹੀ ਪੈਸਾ ਪਿਆ ਜੀ। ਉਹ ਹੁਣ ਪੈਸਾ ਵੱਧ ਕੇ ਸਾਡੇ ਕੋਲੇ ਲਗਭਗ ਸਵਾ ਕੁ ਤਿੰਨ ਕਰੋੜ, ਸਾਢੇ ਤਿੰਨ ਕਰੋੜ ਰੁਪਏ ਪਿਆ ਬਣ ਗਿਆ।
ਸਾਢੇ ਤਿੰਨ ਕਰੋੜ। ਸਰ, ਇਹ ਪੈਸਾ ਕਿੰਨਾ ਹੁਣ ਤੱਕ ਲੱਗ ਗਿਆ ਹੈ ਤੇ ਕਿੰਨਾ ਕੁ ਪੈਂਡਿੰਗ ਜਿਹੜਾ ਆਪਣੇ ਕੋਲ ਬਚਿਆ ਪਿਆ?
ਪੈਂਡਿੰਗ ਸਾਡੇ ਕੋਲੇ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਬਚ ਪਿਆ ਜੀ। ਬਾਕੀ ਟੂਲ ਇਕਵਿਪਮੈਂਟ ਲੈ ਲਏ ਅਸੀਂ, ਕੋ ਮਸ਼ੀਨਰੀ ਵੀ ਲੈ ਲਈ ਹੈਗੀ ਹੈ ਅਤੇ ਬਾਕ ਬੈਲੈਂਸ ਸਾਡੇ ਕੋਲ ਇੰਨਾ ਇੰਨਾ ਪਿਆ।
ਸਵਾ ਤਿੰਨ, ਸਾਢੇ ਤਿੰਨ ਕਰੋੜ ਰੁਪਈਆ ਪਿਆ।
ਹਾਂਜੀ ਹਾਂਜੀ।
ਕੀ ਕਾਰਨ ਹੈ, ਕਿਉਂ ਨਹੀਂ ਲੱਗ ਰਿਹਾ? ਇਹ ਬਿਲਡਿੰਗ ਦਾ ਹਾਲ ਬਹੁਤ ਮਾੜਾ ਹੈ, ਕਿਸੇ ਟਾਈਮ ਵੀ ਬਿਲਡਿੰਗ ਡਿੱਗ ਸਕਦੀ ਹੈ, ਥੱਲੇ ਬੱਚੇ ਬੈਠੇ।
ਇਹ ਬਿਲਡਿੰਗ ਐਕਚੁਅਲੀ ਸਾਡੇ ਡਾਕਟਰ ਸਾਹਿਬ ਦੇ ਨਾਂ 'ਤੇ ਹੈ ਨਹੀਂ ਗੀ।
ਠੀਕ ਹੈ।
ਇਹ ਸਾਨੂੰ ਦਾਨ ਕੀਤੀ ਸੀ, ਉਸ ਤੋਂ ਬਾਅਦ ਨਾ ਤਾਂ ਇਹਦੀ ਰਜਿਸਟਰੀ ਹੋਈ ਹੈ ਡਾਕਟਰ ਸਾਹਿਬ ਦੇ ਨਾਂ 'ਤੇ, ਨਾ ਇੰਤਕਾਲ ਹੈ ਕੋਈ ਸਾਡੇ ਕੋਲ। ਅਤੇ ਜਿਹੜਾ ਕਰੋੜ ਰੁਪਈਆ ਸਾਨੂੰ ਡੀ ਜੀ ਟੀ ਵੱਲੋਂ ਹੋਇਆ ਹੁਕਮ ਵੀ ਜੇ ਸਾਡੇ ਨਾਂ 'ਤੇ ਡਾਕਟਰ ਸਾਹਿਬ ਦੇ ਹੋ ਜਾਂਦੀ ਹੈ ਇਹ, ਅਤੇ ਕਰੋੜ ਰੁਪਈਆ ਲਾ ਕੇ ਇੱਥੇ ਨਵੀਂ ਬਿਲਡਿੰਗ ਉਸਾਰੀ ਜਾ ਸਕਦੀ ਹੈ।
ਇਹ ਦਾਨ ਕਿਹਨੇ ਕੀਤੀ ਹੋਈ ਹੈ ਜੀ?
ਇਹ ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ ਜੀ ਨੇ ਉਹਨਾਂ ਵੱਲੋਂ ਦਾਨ ਕੀਤੀ ਹੋਈ ਹੈ।
ਤੇ ਜਦੋਂ ਤੁਸੀਂ ਬਿਲਡਿੰਗ ਬਣਾਉਂਦੇ ਹੋ, ਉਦੋਂ ਤੁਹਾਨੂੰ ਰੋਕਦਾ ਕੌਣ ਹੈ ਜੀ?
ਇਹ ਸਾਡੇ ਡੀ ਜੀ ਟੀ ਵੱਲੋਂ ਸਾਨੂੰ ਹੁਕਮ ਹੈ ਜੀ, ਡਾਇਰੈਕਟਰ ਸਾਹਿਬ ਵੱਲੋਂ ਵੀ ਸਾਨੂੰ ਗਾਈਡਲਾਈਨਾਂ ਹੈਗੀਆਂ ਵੀ ਜਦੋਂ ਤੱਕ ਜ਼ਮੀਨ ਡਾਇਰੈਕਟਰ ਸਾਹਿਬ ਦੇ ਨਾਂ 'ਤੇ ਨਹੀਂ ਹੁੰਦੀ ਗੀ, ਉਦੋਂ ਤੱਕ ਅਸੀਂ ਬਿ- ਬਿਲਡਿੰਗ ਉਸਾਰ ਨਹੀਂ ਸਕਦੇ, ਕਰੋੜ ਰੁਪਏ ਅਸੀਂ ਨਹੀਂ ਖਰਚ ਸਕਦੇ ਉਦੋਂ ਤੱਕ।
ਠੀਕ ਹੈ ਜੀ, ਧੰਨਵਾਦ।
ਹਾਂਜੀ।